ਜੀ ਸਰ, ਤੁਸੀਂ ਅੱਜ ਸ਼ਹੀਦੀ ਸਮਾਰਕ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਜਿਹੜਾ ਇੱਕ ਹਾਦਸਾ ਹੋਇਆ, ਉਹ ਬਹੁਤ ਮੰਦਭਾਗੀ ਘਟਨਾ ਸੀ। ਉਗਰਵਾਦੀਆਂ ਨੇ ਕਾਇਰਤਾਪੂਰਵਕ ਧੋਖੇ ਨਾਲ ਸਾਡੇ ਜਵਾਨਾਂ 'ਚ ਹਮਲਾ ਕੀਤਾ। ਆਰਡੀਐਕਸ ਦੀ ਟੱਕਰ ਕਰਕੇ ਸਾਡੇ ਚਾਲੀ ਜਵਾਨ ਸ਼ਹੀਦ ਕਰਤੇ। ਇੱਕ ਬਹੁਤ ਮਾੜੀ ਘਟਨਾ ਹੈ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹਾਂਗਾ ਕਿ ਚੌਦਾਂ ਫਰਵਰੀ ਨੂੰ ਬਲੈਕ ਡੇ ਦੇ ਰੂਪ 'ਚ ਮਨਾਇਆ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲਾਂ ਦੀ ਧੜਕਣਾਂ 'ਚ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਜਵਾਨ ਆਪਣੇ ਪਰਿਵਾਰ ਨੂੰ ਛੱਡ ਕੇ ਸਾਡੀ ਸੁਰੱਖਿਆ ਵਾਸਤੇ ਹੀ ਜਿੰਦੇ ਹੈ। ਅਸੀਂ ਸਾਰੇ ਲੋਕ ਕੋਈ ਨਾ ਕੋਈ ਵਪਾਰ ਜਾਂ ਕੋਈ ਨਾ ਕੋਈ ਕੰਮ ਕਰਦੇ ਹਾਂ, ਲੇਕਿਨ ਇਹਨਾਂ ਦਾ ਕੰਮ ਸਾਡੀ ਸੁਰੱਖਿਆ ਵਾਸਤੇ ਦਿਨ ਰਾਤ ਇਹ ਜਾਗਦੇ ਆ ਤੇ ਆਪਾਂ ਸੌਂਦੇ ਆ, ਸਾਡੀ ਸੁਰੱਖਿਆ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੰਦੇ ਆ। ਪਰ ਕੁਝ ਲੋਕ ਚੌਦਾਂ ਫਰਵਰੀ ਨੂੰ ਵੈਲੈਂਟਾਈਨ ਡੇ ਮਨਾ ਰਹੇ ਨੇ, ਜੋ ਕਿ ਸਾਡਾ ਡੇ ਨਹੀਂ ਹੈਗਾ। ਇਹ ਫੋਰਨ ਦੀ ਸਭਿਅਤਾ ਹੈ, ਫੋਰਨ ਦੇ ਲੋਕ ਮਨਾਉਣ, ਸੌ ਵਾਰੀ ਮਨਾਉਣ, ਸਾਨੂੰ ਕੋਈ ਹਰਜ ਨਹੀਂ ਹੈ, ਪਰ ਸਾਡੇ ਭਾਰਤ ਵਾਸੀਆਂ ਨੂੰ ਵੈਲੈਂਟਾਈਨ ਡੇ ਬਿਲਕੁਲ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਅੱਜ ਦੇ ਦਿਨ ਹੀ ਦੋ ਹਜ਼ਾਰ ਉੱਨੀ ਨੂੰ ਇਹ ਮੰਦਭਾਗੀ ਘਟਨਾ ਵਾਪਰੀ ਸੀ।
ਜੀ ਮਾਤਾ ਜੀ।
ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਅੱਜ ਵਿਸ਼ਵ ਹਿੰਦੂ ਪਰਿਸ਼ਦ ਔਰ ਬਜਰੰਗ ਦਲ ਦੀ ਤਰਫ ਤੋਂ ਅੱਜ ਤੋਂ ਛੇ ਸਾਲ ਪਹਿਲੇ ਵੀ ਸੋਨੀ ਦੇ ਵਿੱਚ, ਜੰਮੂ ਦੇ ਵਿੱਚ, ਪੁਲਵਾਮਾ ਦੇ ਵਿੱਚ ਜਿਹੜੇ ਸਾਡੇ ਚਾਲੀ ਜਵਾਨ ਜਵਾਨ ਸ਼ਹੀਦ ਹੋਏ ਸੀ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਅੱਜ ਫੇਰ ਇਸ ਸ਼ਹੀਦੀ ਸਮਾਰਕ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਪ੍ਰਤੀ ਸ਼ਰਧਾ ਸੁਮਨ ਅਰਪਣ ਕਰਨ ਲਈ ਸਾਰੇ ਇਕੱਠੇ ਹੋਏ। ਸਾਰੇ ਸ਼ਹਿਰ ਦੀਆਂ ਸੰਸਥਾਵਾਂ, ਸਾਰੇ ਸ਼ਹਿਰ ਦੇ ਨੁਮਾਇੰਦੇ ਜਿਹੜੇ ਇੱਥੇ ਆ ਕੇ ਸ਼ਹੀਦਾਂ ਨੂੰ ਨਮਨ ਕਰ ਰਹੇ ਨੇ ਕਿ ਰਹਿੰਦੀ ਦੁਨੀਆ ਤੱਕ ਇਹਨਾਂ ਸ਼ਹੀਦਾਂ ਦਾ ਨਾਮ ਇਸੇ ਤਰ੍ਹਾਂ ਇਸ ਧਰਤੀ ਦੇ ਉੱਤੇ ਬਣਿਆ ਰਹੇ ਔਰ ਇਸੇ ਤਰ੍ਹਾਂ ਇਹਨਾਂ ਦੀ ਸ਼ਹਾਦਤ ਨੂੰ ਹਰ ਸਾਲ ਹਰ ਬੱਚਾ ਇਹਨਾਂ ਦੀ ਸ਼ਹਾਦਤ ਤੋਂ ਇੱਕ ਸਬਕ ਲੈ ਕੇ ਦੇਸ਼ ਭਗਤੀ ਦੇ ਨਾਲ ਜਿਹੜਾ ਹੈ ਪ੍ਰੋਤਸਾਹਿਤ ਹੋ ਸਕੇ। ਅੱਜ ਚੌਦਾਂ ਫਰਵਰੀ ਨੂੰ ਜਿਹੜਾ ਇੱਕ ਟ੍ਰੈਂਡ ਚੱਲਦਾ ਹੈ ਵੈਲੈਂਟਾਈਨ ਡੇ ਦਾ, ਜਿਹੜਾ ਕਿ ਬਿਲਕੁਲ ਸਰਾਸਰ ਗਲਤ ਹੈ। ਹਿੰਦੂ ਸਭਿਅਤਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਦਿਨ ਤਿਉਹਾਰ ਜਿਹੜਾ ਨਹੀਂ ਮਨਾਇਆ ਜਾਂਦਾ ਹੈ, ਪੱਛਮੀ ਸਭਿਅਤਾ ਹੈ। ਤੇ ਸਾਡੀ ਸਾਰਿਆਂ ਅੱਗੇ ਇਹੋ ਹੀ ਬੇਨਤੀ ਹੈ ਕਿ ਅੱਜ ਦੇ ਦਿਨ ਨੂੰ ਕਾਲਾ ਦਿਵਸ ਮੰਨਦੇ ਹੋਏ ਸ਼ਹੀਦਾਂ ਦੇ ਪ੍ਰਤੀ ਸਮਰਪਿਤ ਹੋਣਾ ਚਾਹੀਦਾ, ਨਾ ਕਿ ਪੱਛਮੀ ਸਭਿਅਤਾ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ। ਜੈ ਸ਼੍ਰੀ ਰਾਮ, ਜੈ ਹਿੰਦ, ਜੈ ਭਾਰਤ।
ਭਾਰਤ ਮਾਤਾ ਕੀ ਜੈ। ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਸਾਡੇ ਭਾਰਤ ਲਈ ਕਾਲਾ ਦਿਨ ਸੀਗਾ, ਜਿੱਦਣ ਸਾਡੇ ਨਾਲ ਇੰਨੀ ਭਿਆਨਕ ਘਟਨਾ ਵਾਪਰੀ। ਸੀਆਰਪੀ ਦੇ ਨੌਜਵਾਨ ਜੰਮੂ ਤੋਂ ਸ਼੍ਰੀਨਗਰ ਜਾ ਰਹੇ ਸੀਗੇ। ਪੁਲਵਾਮਾ ਵਿੱਚ ਉਹਨਾਂ ਨੇ ਆਤੰਕਵਾਦੀਆਂ ਨੇ ਪਲਾਨ ਬਣਾਇਆ ਸੀਗਾ। ਜੈਸ਼ੇ ਅਹਮਦ ਦਾ ਆਦਮੀ ਆਦਿਲ ਅਹਿਮਦ, ਜਿਹਨੇ ਕਿ ਸਾਡੇ ਪੰਜਵੀਂ ਨੰਬਰ ਦੀ ਬੱਸ ਤੇ ਅਟੈਕ ਕੀਤਾ, ਐਕਸ ਯੂ ਵੀ ਗੱਡੀ ਦੇ ਨਾਲ ਟਕਰਾ ਕੇ, ਔਰ ਸਾਡੇ ਜੋ ਵੀ ਵਿਸਫੋਟ ਹੋ ਗਿਆ, ਉਹਦੇ ਨਾਲ ਸਾਡੇ ਚਾਲੀ ਆਦਮੀ ਸ਼ਹੀਦ ਹੋ ਗਏ। ਉਹ ਚਾਲੀ ਆਦਮੀ ਦੇ ਵਿੱਚੋਂ ਜ਼ਿਆਦਾ ਆਦਮੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸੀਗੇ, ਜਿਹੜੇ ਕਿ ਦੀਨਾਨਗਰ ਦੇ ਤੇ ਬਟਾਲੇ ਸ਼ਹਿਰ ਦੇ ਸੀਗੇ। ਔਰ ਉਸ ਦਿਨ ਵੈਲੈਂਟਾਈਨ ਡੇ ਲੋਕ ਮਨਾ ਰਹੇ ਸੀਗੇ, ਆਪਣੀ ਖੁਸ਼ੀ ਵਿੱਚ ਝੂਮ ਰਹੇ ਸੀਗੇ, ਲੇਕਿਨ ਇਹ ਭਿਆਨਕ ਘਟਨਾ ਵਾਪਰਨ ਤੋਂ ਬਾਅਦ ਸਾਡੇ ਭਾਰਤ ਵਾਸੀ ਨੇ ਵੈਲੈਂਟਾਈਨ ਡੇ ਮਨਾਉਣਾ ਬੰਦ ਕਰਤਾ। ਕੋਈ ਵੀ ਵੈਲੈਂਟਾਈਨ ਡੇ ਜਿਹੜਾ ਚੰਗਾ ਹਿੰਦੂ ਆ, ਉਹ ਨਹੀਂ ਮਨਾਉਂਦਾ, ਕਿਉਂਕਿ ਇਹ ਸਾਡੀ ਕਮਿਊਨਿਟੀ ਦਾ ਤਿਉਹਾਰ ਨਹੀਂ ਹੈਗਾ ਔਰ ਇਹ ਬਾਹਰ ਦੇ ਮੁਲਕਾਂ ਦੇ ਤਿਉਹਾਰ ਨੇ। ਬਾਹਰ ਦੇ ਮੁਲਕਾਂ ਦੀਆਂ ਚੀਜ਼ਾਂ ਵਰਤਣੀਆਂ ਵੀ ਬੰਦ ਕਰ ਦਿਓ ਤੇ ਉਹਨਾਂ ਦੇ ਤਿਉਹਾਰ ਵੀ ਬੰਦ ਕਰ ਦਿਓ। ਔਰ ਪਾਕਿਸਤਾਨ ਦੀ ਸਾਜ਼ਿਸ਼ ਅਸੀਂ ਸਾਨੂੰ ਇੰਨੀ ਮਹਿੰਗੀ ਪਈ ਕਿ ਅਜੇ ਤੱਕ ਸਾਡੇ ਭੁੱਲ ਨਹੀਂ ਆਉਣ ਦੀ, ਛੇ ਸਾਲ ਹੋ ਗਏ ਆ। ਸਾਡੇ ਭਾਰਤ ਨੇ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ। ਛੇ ਸਾਲਾਂ ਦੇ ਨਾਲ ਅਸੀਂ ਤੜਫਦੇ ਪਏ ਸੀ। ਉਹਨਾਂ ਨੇ ਬਾਰਾਂ ਦਿਨਾਂ ਦੇ ਵਿੱਚ ਹੀ ਛੱਬੀ ਫਰਵਰੀ ਦੋ ਹਜ਼ਾਰ ਉੱਨੀ ਨੂੰ ਸਰਜੀਕਲ ਸਟ੍ਰਾਈਕ ਕਰਕੇ ਜਿਹੜੀ ਪਾਕਿਸਤਾਨ ਵਿੱਚ ਆਤੰਕਵਾਦੀਆਂ ਦੀ ਫੈਕਟਰੀ ਸੀ, ਜਿੱਥੇ ਵੀਹ ਵੀਹ, ਤੀਹ ਤੀਹ, ਪੰਜੀ ਪੰਜੀ ਸਾਲ ਦੇ ਨੌਜਵਾਨ, ਜਿਨ੍ਹਾਂ ਨੂੰ ਕਿੰਨੇ ਕਿੰਨੇ ਸਾਲ ਤੋਂ ਟ੍ਰੇਨਿੰਗ ਦਿੱਤੀ ਜਾ ਰਹੀ ਸੀ, ਕਿੱਦਾਂ ਭਾਰਤ ਔਰ ਇਹੋ ਜਿਹਾ ਅਟੈਕ ਅਸੀਂ ਕੀਤਾ, ਅਸੀਂ ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ ਜਵਾਨ ਉਹਨਾਂ ਦੇ ਜਿਹੜੇ ਆਤੰਕਵਾਦੀ ਸੀ, ਉਹ ਮਾਰ ਗਿਰਾਏ। ਉਹਦੇ ਨਾਲ ਸਾਨੂੰ ਇੰਨਾ ਫਾਇਦਾ ਹੋਇਆ ਕਿ ਜਿਹੜੇ ਦੂਸਰੇ ਦੇਸ਼ ਜਿਹੜੇ ਸਾਡੇ ਨਾਲ ਪਲਾਨਿੰਗ ਬਣਾਉਂਦੇ ਸੀ, ਜਿਹੜੇ ਸਾਨੂੰ ਆਊਂ ਅੱਖਾਂ ਕੱਢਦੇ ਸੀ, ਉਹ ਸਾਨੂੰ ਆਊਂ ਦੇਖਣ ਲੱਗ ਪਏ। ਸਾਡੀ ਜਿਹੜੀ ਪ੍ਰੈਸਟੀਜ ਬਣੀ ਸਰਜੀਕਲ ਸਟ੍ਰਾਈਕ ਕਰਨ ਨਾਲ, ਤਿੰਨ ਸੌ ਤੋਂ ਚਾਰ ਸੌ ਬੰਦਾ ਸ਼ਹੀਦ ਕਰਨ ਨਾਲ, ਉਹਨਾਂ ਦੇ ਉਹਨਾਂ ਨੂੰ ਮਾਰਨ ਨਾਲ, ਔਰ ਉਹ ਸਾਡੀ ਪ੍ਰੈਸਟੀਜ ਸਾਰੇ ਵਰਲਡ ਵਿੱਚ ਇਸ ਵੇਲੇ ਕਾਇਮ ਹੋਈ ਹੈ। ਔਰ ਮੈਂ ਗੁਰਦਾਸਪੁਰ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਅਪੀਲ ਕਰਦਾ, ਪਲੀਜ਼ ਇਹ ਜਿਹੜੇ ਵੈਲੈਂਟਾਈਨ ਡੇ ਆ, ਇਹਦੇ ਵਿੱਚ ਤਵੱਜੋ ਨਾ ਦਿਓ, ਇਹ ਸਾਡੇ ਹਿੰਦੁਸਤਾਨ ਦਾ ਤਿਉਹਾਰ ਨਹੀਂ ਹੈਗਾ। ਔਰ ਦੂਸਰੀ ਮੈਂ ਗੱਲ ਕਰਨਾ, ਜਿਹੜੇ ਸਾਡੇ ਤਿਉਹਾਰ ਮਨਾਏ ਜਾਂਦੇ ਆ ਜਾਂ ਜਗਰਾਤੇ ਕਰਾਏ ਜਾਂਦੇ ਆ ਜਾਂ ਸ਼ਿਵ ਭੋਲੇ ਦੀ ਹੁਣ ਸ਼ਿਵਰਾਤਰੀ ਆਣੀ ਆ, ਇਹਦੇ ਵਿੱਚ ਮੈਂ ਬਾਕੀ ਸ਼ਹਿਰ ਵਾਸੀਆਂ ਅੱਗੇ ਅਪੀਲ ਕਰਦਾ ਵਾਂ ਕਿ ਜਿਹੜੀਆਂ ਦੇਵੀ ਦੇਵਤਾਂ ਦੀਆਂ ਮੂਰਤੀਆਂ ਦੂਜੇ ਕਿਸੇ ਹੋਰ ਅਲੱਗ ਹੀ ਰੂਪਾਂ ਵਿੱਚ, ਜਿਨ੍ਹਾਂ ਨੂੰ ਕੋਈ ਮਰਿਆਦਾ ਵਿੱਚ ਰਹਿਣਾ ਨਹੀਂ ਆਉਂਦਾ, ਉਹੋ ਜਿਹੇ ਬੰਦਿਆਂ ਨੂੰ ਸਾਡੇ ਪਰਮਾਤਮਾ ਦੇ ਚੋਲੇ ਪਵਾ ਕੇ ਤੇ ਇਹੋ ਜਿਹੇ ਡਾਂਸ ਕਰਾਏ ਜਾਂਦੇ ਨੇ, ਜਿਹੜੇ ਕਿ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਗੇ। ਇਹਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਔਰ ਸਾਡੇ ਨਾਲ ਜਿਹੜੇ ਸੰਗਠਨ ਸਹਿਮਤ ਹੋਣਗੇ, ਉਹਨਾਂ ਨੂੰ ਅਸੀਂ ਨਾਲ ਲੈ ਕੇ ਇਹ 'ਤੇ ਸਖਤ ਐਕਸ਼ਨ ਲਾਂਗੇ।
भारत माता की जय। आचार्य रमेश पराशर, संस्थापक मानव धर्म कथा प्रचार मंडल। आज हम सभी सामाजिक धार्मिक संगठन पुलवामा के शहीदों को नमन करने के लिए, उनको श्रद्धांजलि देने के लिए उपस्थित हुए सामूहिक रूप से। जिस राष्ट्र में अपने शहीदों को प्रणाम किया जाता है, उनके आगे नमन किया जाता है, उनकी वीरता की गाथाएं गा, गाई जाती हैं, वो राष्ट्र आगे बढ़ता है। और जहां अपनी संस्कृति, जो हमारी सनातन धर्म की परंपरा है, उसके अनुसार जीवन जिया जाता है, उनके मूल्यों को आगे बढ़ाया जाता है, तो वो राष्ट्र भी उन्नति करता है। जहां हम शहीदों के प्रति बार बार नतमस्तक हैं, उसी तरह से अपनी संस्कृति के प्रति भी नतमस्तक हैं कि हम जो विदेशी परंपराएं हैं, जो कुरीतियां हैं, उनको छोड़ते हुए जो वास्तविक हमारा धर्म है सनातन का, हम अपने इष्ट के प्रति नतमस्तक रहें, अपने शहीदों के प्रति, अपने संतों के प्रति नतमस्तक रहें और बार बार उनकी शहीदी को अपने बच्चों को, अपनी आने वाली पीढ़ी को सुनाते रहें, तो फिर एक जज्बा जो शहीदी का है वो बना रहता है। उससे राष्ट्र की, अपने धर्म की, सनातन की रक्षा होती है। तो अपने वक्तव्य में मैं यही संदेश सबको देते हुए किस तरह से अपने राष्ट्र के साथ जुड़ें, अपने सनातन धर्म के साथ जुड़ें और अपने राष्ट्र को, अपने धर्म को आगे बढ़ाते चले जाएं और स्वयं के लिए भी और दूसरों के लिए भी और अपने देश के लिए भी अच्छे प्रमाणित हों। इन्हीं बातों के साथ अपने वक्तव्य को विराम देता हूं और एक बार फिर भारत माता की जय का जय घोष लगाता हूं। बोलिए भारत माता की जय। वंदे मातरम, वंदे
ਵੰਦੇ ਮਾਤਰਮ, ਵੰਦੇ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਆਏ ਹਾਂ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਔਰ ਬਾਕੀ ਸਾਰੀਆਂ ਜਥੇਬੰਦੀਆਂ ਵੱਲੋਂ ਪੁਲਵਾਮਾ ਦੇ ਸ਼ਹੀਦਾਂ ਨੂੰ ਆਪਣੀ ਸ਼ਰਧਾਂਜਲੀ ਅਰਪਿਤ ਕਰਨ ਲਈ। ਜਿਵੇਂ ਕਿ ਕਿਹਾ ਗਿਆ ਹੈ, ਦੇਖੋ ਵੀਰ ਜਵਾਨੋ ਆਪਣੇ ਖੂਨ ਪੇ ਇਹ ਇਲਜ਼ਾਮ ਨਾ ਆਏ, ਮਾਂ ਨਾ ਕਹੇ ਕਿ ਬੇਟੇ ਉਸਕੇ ਵਕਤ ਪੜਾ ਤੋ ਕਾਮ ਨਾ ਆਏ। ਭਾਰਤ ਮਾਤਾ ਨੇ ਜਦੋਂ ਜਦੋਂ ਵੀ ਬਲੀਦਾਨ ਮੰਗਿਆ ਹੈ, ਉਹਦੇ ਪੁੱਤਰਾਂ ਨੇ ਅੱਗੇ ਵੱਧ ਕੇ ਬਲੀਦਾਨ ਦਿੱਤਾ ਹੈ ਔਰ ਵੱਧ ਚੜ੍ਹ ਕੇ ਬਾਜੀ ਲਗਾਈ ਹੈ ਆਪਣੇ ਜਾਨ ਦੀ, ਸਿਰ ਧੜ ਦੀ ਪਰਵਾਹ ਕੀਤੇ ਬਿਨਾਂ ਹੀ। ਇਸੇ ਤਰ੍ਹਾਂ ਦਾ ਹੀ ਇੱਕ ਘਟਨਾਕ੍ਰਮ ਜਿਹੜਾ ਪੁਲਵਾਮਾ ਵਿੱਚ ਹੋਇਆ ਸੀਗਾ, ਜਿਹਦੇ ਵਿੱਚ ਸਾਡੇ ਸੀਆਰਪੀਐਫ ਦੇ ਚਾਲੀ ਜਵਾਨ ਸ਼ਹੀਦ ਹੋਏ ਸੀ। ਕਾਇਰਤਾਪੂਰਨ ਹਰਕਤ ਕਰਦੇ ਹੋਏ ਆਤੰਕਵਾਦੀਆਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਜੇ ਉਹਨਾਂ ਵਿੱਚ ਦਮ ਸੀਗਾ ਤੇ ਸਿੱਧੇ ਆ ਕੇ ਲੜਦੇ, ਸਾਡੇ ਜਵਾਨ ਉਹਨਾਂ ਦਾ ਮੂੰਹ ਤੋੜ ਜਵਾਬ ਦਿੰਦੇ, ਪਰ ਉਹਨਾਂ ਨੇ ਕਾਇਰਤਾਪੂਰਨ ਹਮਲਾ ਕੀਤਾ ਔਰ ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ। ਔਰ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਪਰਿਵਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੀਆਂ ਮਾਵਾਂ ਦਾ, ਭੈਣਾਂ ਦਾ, ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਹਰ ਵੇਲੇ ਤਿਆਰ ਰਹਿੰਦੇ ਆ ਔਰ ਜਿਨ੍ਹਾਂ ਨੇ ਕਿਹਾ ਕਿ ਜੇ ਸਾਡੇ ਹੋਰ ਪੁੱਤਰ ਹੋਣਗੇ, ਅਸੀਂ ਉਹਨਾਂ ਨੂੰ ਵੀ ਦੇਸ਼ ਲਈ ਬਲੀਦਾਨ ਹੋਣ ਲਈ ਭੇਜਾਂਗੇ। ਚਾਲੀ ਪੁੱਤਰ ਸ਼ਹੀਦ ਹੋਏ ਆ, ਚਾਰ ਲੱਖ ਹੋਰ ਤਿਆਰ ਨੇ। ਜੇ ਹੋਰ ਦੀ ਵੀ ਲੋੜ ਪਏਗੀ ਤੇ ਹੋਰ ਵੀ ਵੱਧ ਚੜ੍ਹ ਕੇ ਅੱਗੇ ਆਉਣਗੇ ਔਰ ਦੇਸ਼ ਲਈ ਆਪਣਾ ਤਨ ਮਨ ਧਨ ਨਿਛਾਵਰ ਕਰਨ ਲਈ ਤਿਆਰ ਰਹਿਣਗੇ। ਅਸੀਂ ਉਹਨਾਂ ਹੀ ਸ਼ਹੀਦਾਂ ਦੀਆਂ ਦਿਖਾਈਆਂ ਹੋਈਆਂ ਰਾਹਾਂ ਤੇ ਚੱਲਣਾ ਹੈ ਔਰ ਅੱਜ ਅਸੀਂ ਉਹਨਾਂ ਨੂੰ ਸ਼ਹੀਦ ਕਰਦੇ ਹੋਏ ਆਪਣਾ ਸਿਰ ਨਤਮਸਤਕ ਕਰਦੇ ਹਾਂ ਔਰ ਯਾਦ ਕਰਦੇ ਹਾਂ ਔਰ ਆਉਣ ਵਾਲਿਆਂ ਲੋਕਾਂ ਨੂੰ, ਆਉਣ ਵਾਲੀਆਂ ਜਨਰੇਸ਼ਨਸ ਨੂੰ ਇਹ ਬੇਨਤੀ ਕਰਾਂਗੇ ਕਿ ਵੈਲੈਂਟਾਈਨ ਡੇ ਮਨਾਉਣ ਦੀ ਬਜਾਏ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਬਲੀਦਾਨ ਦਿਵਸ ਮਨਾਓ, ਤਾਂ ਕਿ ਆਉਣ ਵਾਲੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਨੇ ਸਾਡੇ ਲਈ ਸ਼ਹੀਦੀ ਦਿੱਤੀ ਸੀਗੀ। ਔਰ ਉਹ ਬੱਚੇ ਜਿਹੜੇ ਅੱਜ ਵੈਲੈਂਟਾਈਨ ਵਾਲੇ ਪਾਸੇ, ਅੰਗਰੇਜ਼ੀ ਸੰਸਕ੍ਰਿਤੀ ਵਾਲੇ ਪਾਸੇ ਜਾ ਰਹੇ ਨੇ, ਉਹ ਮੁੜ ਕੇ ਸਨਾਤਨ ਵਾਲੇ ਪਾਸੇ ਆਉਣ ਔਰ ਉਹਦਾ ਉਪਦੇਸ਼ ਦੇਣ ਕਿ ਮੈਂ ਵੈਲੈਂਟਾਈਨ ਨਹੀਂ ਮਨਾਉਣਾ, ਮੈਂ ਸ਼ਹੀਦੀ ਦਿਵਸ ਮਨਾਉਣਾ ਹੈ, ਕਿਉਂਕਿ ਇਹ ਸਾਡੇ ਲਈ ਕਾਲਾ ਦਿਨ ਹੈ। ਸਾਡੇ ਅ, ਪੁੱਤਰਾਂ ਨੂੰ, ਭਾਰਤ ਮਾਤਾ ਦੇ ਪੁੱਤਰਾਂ ਨੂੰ ਕਾਇਰਤਾਪੂਰਵਕ ਸ਼ਹੀਦ ਕੀਤਾ ਗਿਆ। ਜੇ ਦਮ ਹੋਏ ਤੇ ਸਾਹਮਣੇ ਆ ਕੇ ਲੜੋ, ਅਸੀਂ ਤੁਹਾਡੇ ਦੰਦ ਖੱਟੇ ਕਰਾਂਗੇ। ਸਾਡਾ ਇੱਕ ਇੱਕ ਬੱਚਾ ਬੱਚਾ ਤਿਆਰ ਹੈ ਜਵਾਬ ਦੇਣ ਲਈ। ਅੱਜ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਅਸੀਂ ਬਹੁਤ ਧੰਨਵਾਦੀ ਹਾਂ ਸਾਰਿਆਂ ਦੇ ਕਿ ਸਾਰਿਆਂ ਨੇ ਆ ਕੇ ਸ਼ਰਧਾ ਸੁਮਨ ਅਰਪਿਤ ਕੀਤੇ ਔਰ ਕੈਂਡਲਸ ਜਗਾਈਆਂ। ਇਸ ਦੇ ਨਾਲ ਹੀ ਅਸੀਂ ਇੱਕ ਵਾਰੀ ਫਿਰ ਤੋਂ ਭਾਰਤ ਮਾਤਾ ਦਾ ਉਦਘੋਸ਼ ਕਰਾਂਗੇ ਔਰ ਫਿਰ ਅਸੀਂ ਉਹਨਾਂ ਨੂੰ ਇੱਕ ਵਾਰੀ ਫਿਰ ਅਮਰ- ਆਪਣੀ ਸ਼ਰਧਾਂਜਲੀ ਦਾਂਗੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ ਵੰਦੇ ਵੰਦੇ, ਜੈ ਸ਼੍ਰੀ ਰਾਮ।
सभी शहरवासियों को राम राम। आज जो घटना चौदह फरवरी दो हज़ार उन्नीस में पुलवामा में हमारे चालीस शहीद हुए, उनको श्रद्धांजलि देने के लिए अलग अलग संस्थाओं के लोग शहीद स्मारक पर इकट्ठे हुए हैं। उनके नाम दो लाइनें हैं। प्रेम दिवस कैसे मनाता, जब चारों तरफ गम के बादल छाए थे। प्रेम दिवस कैसे मनाता, जब चारों तरफ गम के बादल छाए थे। नमन है उन वीर शहीदों को जो तिरंगा ओढ़ के आए थे। उन आंखों की दो बूंदों से समुंदर भी हारा होगा। उन आंखों की दो बूंदों से समुंदर भी हारा होगा, जब मेहंदी वाले हाथों से मंगलसूत्र उतारा होगा।
वंदे वंदे।
जो भारत माँ के लिए शहीद हुए, उन्हें मेरा सलाम है। जो भारत माँ के लिए शहीद हुए, उन्हें मेरा सलाम है। जय हिंद, जय भारत।